ਐਡਵੋਕੇਟ ਗੁਰਪ੍ਰਤਾਪ ਸਿੰਘ ਵਡਾਲਾ ਦੇ ਬਿਆਨਾਂ ਦੀ ਨਿਖੇਧੀ ਕੀਤੀ ਹੈ ਅਤੇ ਇੰਡੀਆ ਨਿਊਜ਼ ਦੀ ਟੀਮ ਦੇ ਨਾਲ ਗੱਲਬਾਤ ਕਰਦੇ ਹੋਏ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਅਮਰਦੀਪ ਸਿੰਘ ਧਾਰਨੀ ਨੇ ਦੱਸਿਆ ਕਿ ਇਹ ਜੋ ਬਡਾਲਾ ਸਾਹਿਬ ਨੇ ਜੋ ਬਿਆਨ ਦਿੱਤਾ ਬਹੁਤ ਹੀ ਮੰਦਭਾਗਾ ਬਿਆਨ ਹੈ ਤੇ ਉਹਨਾਂ ਦੱਸਿਆ ਕਿ ਮੇਰੇ ਬਾਰੇ ਉਹ ਆਖਣਗੇ ਕਿ ਮੈਂ ਅਕਾਲੀ ਦਲ ਦਾ ਬੁਲਾਰਾ ਹਾਂ, ਇਸ ਕਰਕੇ ਮੈਂ ਬਿਆਨ ਦੇ ਦੇ ਰਹਾ ਕਿ ਨਹੀਂ, ਮੈਂ ਇੱਕ ਵਕੀਲ ਹੋਣ ਦੇ ਤੌਰ ਤੇ ਅਤੇ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਦਾ ਪ੍ਰਧਾਨ ਹੋਣ ਦੇ ਨਾਤੇ ਤੇ ਮੈਂ ਮਹਿਸੂਸ ਕੀਤਾ ਕਿ ਬੜਾ ਹੀ ਦੁੱਖ ਹੋਇਆ, ਤਕਲੀਫ ਹੋਈ ਹੈ। ਉਹਨਾਂ ਨੇ ਇਹ ਗੱਲ ਕਹੀ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਚਾਰਾਜੋਈ ਕਰਨ ਲਈ shiromani akali dal ਪਹੁੰਚਿਆ ਹੈ, ਉਸ ਦੀ ਜਿਹੜੀ ਲੀਗਲ ਰਾਏ ਦੇਣ ਵਾਲਾ ਵਿਅਕਤੀ ਹੈ ਉਹ ਇੱਕ ਨਾਨ ਸਿੱਖ ਹੈ, ਜਿਹੜਾ ਕਿ ਉਹ ਆਪ ਪੂਰਨ ਗੁਰੂ ਸਿੱਖ ਨਹੀਂ ਹੈ।
ਇੰਡੀਆ ਨਿਊਜ਼ ਦੇਖਦੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਪਾਰਸ ਗੌਤਮ, ਤੇ ਅਸੀਂ ਅੱਜ ਬਾਰ ਐਸੋਸੀਏਸ਼ਨ ਜ਼ਿਲ੍ਹਾ ਅਧਿਅਕਸ਼ ਅਮਰਦੀਪ ਸਿੰਘ ਧਾਰਨੀ ਜੀ ਉਹਨਾਂ ਦੇ ਕੋਲ ਪਹੁੰਚੇ ਹਾਂ ਤੇ ਆਓ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਬਡਾਲਾ ਸਾਹਿਬ ਵੱਲੋਂ ਜੋ ਕਿ ਬਿਆਨ ਦਿੱਤਾ ਗਿਆ ਹੈ, ਇੱਕ ਬਤੌਰ ਐਡਵੋਕੇਟ ਹੋਣ ਦੇ ਕਾਰਨ ਉਹ ਕੀ ਮਹਿਸੂਸ ਕਰਦੇ ਆ। ਆਓ ਧਾਰਨੀ ਸਾਹਿਬ ਨਾਲ ਅਸੀਂ ਗੱਲਬਾਤ ਕਰ ਲੈਂਦੇ ਹਾਂ। ਕੀ ਕਹਿਣਾ ਸਰ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜਾ ਬਡਾਲਾ ਸਾਹਿਬ ਨੇ ਬਿਆਨ ਦਿੱਤਾ ਹੈ, ਮੈਂ ਸਮਝਦਾ ਕਿ ਉਹ ਬਹੁਤ ਹੀ ਮੰਦਭਾਗਾ ਹੈ। ਦੇਖੋ, ਮੇਰੇ ਬਾਰੇ ਉਹ ਕਹਿਣਗੇ ਕਿ ਮੈਂ ਜੀ ਅਕਾਲੀ ਦਲ ਦਾ ਬੁਲਾਰਾ, ਇਸ ਕਰਕੇ ਇਹ ਬਿਆਨ ਦੇ ਰਿਹਾ। ਨਹੀਂ, ਦੇਖੋ, ਮੈਂ ਇੱਕ ਵਕੀਲ ਹੋਣ ਦੇ ਤੌਰ ਤੇ, ਇੱਕ ਵਕੀਲਾਂ ਦਾ ਪ੍ਰਧਾਨ ਹੋਣ ਦੇ ਤੌਰ ਤੇ ਇਹ ਮਹਿਸੂਸ ਕੀਤਾ ਔਰ ਮੈਨੂੰ ਇਸ ਗੱਲ ਦਾ ਦੁੱਖ ਹੋਇਆ, ਤਕਲੀਫ ਹੋਈ ਹੈ, ਜਿਹੜਾ ਉਹਨਾਂ ਨੇ ਇਹ ਗੱਲ ਕਹੀ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਚਾਰਾਜੋਈ ਕਰਨ ਲਈ shiromani akali dal ਪਹੁੰਚਿਆ, ਉਸ ਦੀ ਜਿਹੜੀ ਲੀਗਲ ਰਾਏ ਦੇਣ ਵਾਲਾ ਵਿਅਕਤੀ ਹੈ ਉਹ ਇੱਕ ਨਾਨ ਸਿੱਖ ਹੈ, ਜਿਹੜਾ ਕਿ ਆਪ ਪੂਰਨ ਗੁਰਸਿੱਖ ਨਹੀਂ ਹੈਗਾ, ਜਿਹੜਾ ਕਿ ਲੀਗਲ ਰਾਏ ਦੇ ਰਿਹਾ ਔਰ ਉਹਦੀ ਲੀਗਲ ਰਾਏ ਹੈ ਜਿਹੜੀ ਉਹ ਅਕਾਲ ਤਖਤ ਸਾਹਿਬ ਜਿਹੜਾ ਹੈਗਾ ਸੁਣ ਰਿਹਾ ਹੈਗਾ।
ਜੀ।
ਮੈਂ ਇਹ ਸਮਝਦਾ ਹੈਗਾ ਕਿ ਬਡਾਲਾ ਸਾਹਿਬ, ਘੱਟੋ ਘੱਟ ਤੁਸੀਂ ਤਾਂ ਆਪਣੇ ਆਪ ਨੂੰ ਵੰਡ ਸਕਦੇ ਆ। ਪਹਿਲਾਂ ਤੁਸੀਂ ਹਿੰਦੂ ਸਿੱਖਾਂ ਦੇ ਵਿੱਚ ਫਰਕ ਪਾਇਆ, ਫਿਰ ਤੁਸੀਂ ਹੋਰ ਜਿਹੜੇ ਹੈਗਾ ਫਿਰਕੇ ਪ੍ਰਸਤੀ ਦੇ ਵਿੱਚ ਚੱਲੇ। ਅੱਜ ਤੁਸੀਂ ਵਕੀਲਾਂ ਨੂੰ ਵੀ ਜਿਹੜਾ ਹੈਗਾ, ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਜੇ ਤੁਹਾਡਾ ਆਪਣਾ ਕੋਈ ਕੇਸ, ਕੋਈ ਮੁੱਦਾ ਹੋਵੇ, ਕੀ ਤੁਸੀਂ ਉਦੋਂ ਪਹਿਲਾਂ ਪੁੱਛੋਗੇ ਕਿ ਵਕੀਲ ਦੀ ਕਾਬਲੀਅਤ ਦੇਖੋਗੇ ਜਾਂ ਹਿੰਦੂ ਸਿੱਖ ਦੇਖੋਗੇ? ਕੀ ਤੁਸੀਂ ਕਦੇ ਹਿੰਦੂ ਵਕੀਲ ਕੋਲ ਨਹੀਂ ਜਾਓਗੇ? ਦੂਜਾ ਦੂਜੀ ਗੱਲ ਇਹ ਹੈਗੀ ਆ ਕਿ ਇਸ ਜਿਉਂਦੇ ਜੀ ਆਪਾਂ ਜਿਹੜਾ ਹੈਗਾ ਦੁਨੀਆ ਦੇ ਵਿੱਚ ਹਰ ਤਰ੍ਹਾਂ ਦੇ ਵਰਗਾਂ ਨਾਲ, ਹਰ ਤਰ੍ਹਾਂ ਦੇ ਮਨੁੱਖਾਂ ਦੇ ਨਾਲ ਆਪਾਂ ਵਰਤਦੇ ਹੈਗੇ ਆ। ਮੈਂ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਡਾਕਟਰਾਂ ਦੀ ਲੋੜ ਪੈਂਦੀ ਹੈ, ਕੀ ਤੁਸੀਂ ਜਦੋਂ ਡਾਕਟਰ ਕੋਲ ਜਾਓਗੇ, ਕੀ ਉੱਥੇ ਜਾ ਕੇ ਤੁਸੀਂ ਉਹਦੇ ਪ੍ਰੋਫੈਸ਼ਨ ਦੇ ਵਿੱਚ ਪਹਿਲਾਂ ਇਹ ਦੇਖੋਗੇ ਕਿ ਮੈਂ ਤਾਂ ਹਿੰਦੂ ਡਾਕਟਰ ਤੋਂ ਜਿਹੜਾ ਹੈਗਾ ਆਪਣਾ ਇਲਾਜ ਨਹੀਂ ਕਰਾਉਣਾ, ਮੈਂ ਤਾਂ ਸਿੱਖ ਡਾਕਟਰ ਤੋਂ ਇਲਾਜ ਕਰਾਉਣਾ? ਸੋ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਮੈਨੂੰ ਇਹ ਲੱਗਦਾ ਹੈਗਾ, ਦੇਖੋ, ਅਕਾਲੀ ਦਲ ਦੇ ਵਿੱਚ ਉਹ ਬਾਗੀ ਧੜਾ ਹੈਗਾ, ਉਹਨਾਂ ਦੀ ਅਕਾਲੀ ਦਲ ਦੇ ਨਾਲ ਲੜਾਈ ਹੋ ਸਕਦੀ ਹੈਗੀ ਆ।
ਜੀ।
ਮੈਂ ਇਹਨੂੰ ਕੋਈ ਇਸ ਗੱਲ ਤੇ ਉਹ ਨਹੀਂ, ਉਹਨਾਂ ਨੇ ਆਪਣੀ ਚਾਰਾਜੋਈ ਕਰਨੀ ਹੈ, ਅਕਾਲੀ ਦਲ ਨੇ ਆਪਣੀ ਚਾਰਾਜੋਈ ਕਰਨੀ ਹੈ, ਪਰ ਜਦੋਂ ਇੱਕ ਵਕੀਲ ਨੂੰ ਸਿੱਖ ਜਾਂ ਨਾਨ ਸਿੱਖ, ਸਿੱਖ ਜਾਂ ਗੈਰ ਸਿੱਖ ਕਹਿ ਕੇ ਉਸ ਦੀ ਰਾਏ ਨੂੰ ਵੀ ਜਿਹੜਾ ਹੈਗਾ ਸਿੱਖ ਦੀ ਰਾਏ ਜਾਂ ਗੈਰ ਸਿੱਖ ਦੀ ਰਾਏ ਬਣਾ ਦੇਣਾ, ਮੈਂ ਸਮਝਦਾ ਕਿ ਇਹਦੇ ਨਾਲ ਮੰਦਭਾਗਾ ਹੋ ਨਹੀਂ ਸਕਦਾ। ਔਰ ਮੈਂ ਇਹ ਸਮਝਦਾ ਹੈਗਾ ਕਿ ਵਡਾਲਾ ਸਾਹਿਬ, ਜਿਹੜਾ ਤੁਸੀਂ ਪਿਛਲੇ ਟਾਈਮਾਂ ਦੇ ਵਿੱਚ ਜਿਹੜੀਆਂ ਤੁਹਾਡੀਆਂ ਕਾਰਵਾਈਆਂ ਹੈਗੀਆਂ, ਜਿਹੜੀਆਂ ਸਾਰੀ ਦੁਨੀਆ ਤੁਹਾਡੇ ਦੇ ਉੱਤੇ ਐਲੀਗੇਸ਼ਨ ਲਾਉਂਦੀ ਆ ਕਿ ਤੁਸੀਂ ਕਿਹਦੇ ਕਹਿਣ ਦੇ ਉੱਤੇ ਇਹ ਸਾਰਾ ਕੁਝ ਕਰ ਰਹੇ ਹੈਗੇ ਆ, ਜਿਹੜਾ ਤੁਸੀਂ ਐਡਾ ਬੜਾ ਬਖੇੜਾ ਖੜਿਆ ਕਰਿਆ ਵਾ ਹੈਗਾ, ਉਸ ਬਖੇੜੇ ਨੂੰ ਜਿਹੜਾ ਹੈਗਾ ਨਾ ਉਹ ਉਹ ਖੜਾ ਕਰਨ ਵੇਲੇ ਤੁਹਾਨੂੰ ਇਹ ਯਾਦ ਨਹੀਂ ਸੀ ਆਇਆ ਕਿ ਕੌਣ ਸਾਡੇ ਨਾਲ ਹਿੰਦੂ ਹੈਗਾ, ਕੌਣ ਸਾਡੇ ਨਾਲ ਸਿੱਖ ਹੈਗਾ। ਇਹਨਾਂ ਨੂੰ ਐਲਾਨ ਕਰ ਦੇਣਾ ਚਾਹੀਦਾ ਹੈਗਾ ਜਾਂ ਤਾਂ ਵੀ ਇਹ ਜਦੋਂ ਵੋਟਾਂ ਵੀ ਪੈਣਗੀਆਂ ਨਾ ਕਿ ਅਸੀਂ ਜਿਹੜਾ ਗੈਰ ਸਿੱਖ ਹੈਗਾ ਜਾਂ ਨਾਨ ਸਿੱਖ ਹੈਗਾ ਉਸ ਦੀ ਅਸੀਂ ਵੋਟ ਨਹੀਂ ਮੰਗਾਂਗੇ, ਉਹਨੂੰ ਵੋਟ ਲੈਣ ਨਹੀਂ ਜਾਵਾਂਗੇ, ਅਸੀਂ ਸਿਰਫ ਸਿੱਖ ਤੋਂ ਵੋਟ ਲੈਣ ਜਾਵਾਂਗੇ। ਮੈਂ ਨਾਲ ਦੀ ਨਾਲ ਜਿਹੜਾ ਹੈਗਾ ਇਹਨਾਂ ਦੇ ਜਿਹੜੇ ਬਾਕੀ ਦੇ ਸਾਥੀ ਹੈਗੇ ਆ ਜਿਨ੍ਹਾਂ ਨੇ ਇਹਨਾਂ ਨੂੰ ਮੂਹਰੇ ਲਾਇਆ ਵਾ, ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਹੈ ਕਿ ਇਸ ਆਪਣੇ ਵਡਾਲਾ ਸਾਹਿਬ ਨੂੰ ਦਰਕਨਾਰ ਕਰੋ ਔਰ ਇਹਨਾਂ ਦੀ ਜਿਹੜੀ ਗੱਲ ਹੈਗੀ ਆ ਉਸ ਦੇ ਉੱਤੇ ਜਿਹੜਾ ਹੈਗਾ ਸਖਤ ਨੋਟ ਲਿਆ ਜਾਵੇ। ਨਹੀਂ ਤਾਂ ਮੈਂ ਵਕੀਲਾਂ ਦੇ ਵਿੱਚ ਵੀ ਮੈਂ ਬੇਨਤੀ ਕਰੂੰਗਾ ਆਪਣੀ ਬਾਰ ਕੌਂਸਲ ਨੂੰ ਕਿ ਇਹੋ ਜਿਹੇ ਲੋਕਾਂ ਦਾ ਅਸੀਂ ਬਾਈਕਾਟ ਕਰੀਏ ਬਜਾਏ ਕਿ ਇਹ ਸਾਡੇ ਬਾਈਕਾਟ।
ਜੀ ਧਾਰਨੀ ਸਾਹਿਬ, ਇੱਥੇ ਦੇਖਿਆ ਜਾ ਰਿਹਾ ਹੈ ਕਿ ਦੋ ਦਿਨ ਤੋਂ ਕੱਲ ਵੀ ਹੀ ਰੋਸ ਪ੍ਰਦਰਸ਼ਨ ਕੀਤਾ ਗਿਆ ਬਾਰ ਐਸੋਸੀਏਸ਼ਨ ਵੱਲੋਂ, ਤੇ ਅੱਗੇ ਕੀ ਐਕਟੀਵਿਟੀ ਹੈ ਜੀ?
ਦੇਖੋ, ਜਿਹੜਾ ਇਹ ਦੂਸਰਾ ਕੁਐਸਚਨ ਹੋ ਗਿਆ ਕਿ aam admi party ਹੈ ਜਿਹੜੀ, ਇਸ ਦੇ ਵਿੱਚ ਤੁਸੀਂ ਦੇਖਿਆ ਕਿ ਹਰ ਰੋਜ਼ ਗਲੀਆਂ ਮਹੱਲਿਆਂ ਦੇ ਵਿੱਚ ਜਿਸ ਤਰ੍ਹਾਂ ਕਤਲ, ਕਤਲੋਗਾਰਤ, ਲੁੱਟ ਖੋਹ ਹੋ ਰਹੀ ਹੈਗੀ ਆ, ਉਸ ਦੇ ਵਿੱਚ ਉਸ ਦਾ ਇੱਕ ਨਤੀਜਾ ਇਹ ਹੋਇਆ ਕਿ ਅਮਲੋਹ ਦੇ ਇੱਕ ਵਿਧਾਇਕ ਵੱਲ ਦੇ ਵਿਧਾਇਕ ਦੇ ਭਰਾ ਵੱਲੋਂ ਇੱਕ ਇਸ ਤਰ੍ਹਾਂ ਦੀ ਅਣਹੋਣੀ ਘਟਨਾ ਕੀਤੀ ਗਈ ਜਿਹਦੇ ਨਾਲ ਇੱਕ ਵਕੀਲ ਦੇ ਹੀ ਸੱਟਾਂ ਮਾਰੀਆਂ ਗਈਆਂ ਔਰ ਪੋਲਿੰਗ ਬੂਥ ਦੇ ਵਿੱਚ ਮਾਰੀਆਂ ਗਈਆਂ, ਉਹਨੂੰ ਜਾਤੀ ਸੂਚਕ ਸ਼ਬਦ ਵਰਤੇ ਗਏ।
ਜੀ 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 ਘਟਨਾ
ਉਸ ਦੇ ਸੰਬੰਧ ਦੇ ਵਿੱਚ ਜਿਹੜਾ ਹੈਗਾ ਆਪਣਾ ਖੰਨਾ, ਸਮਰਾਲਾ, ਅਮਲੋਹ ਔਰ ਖਮਾਣੋ ਔਰ ਫਤਿਹਗੜ੍ਹ ਸਾਹਿਬ ਬਾਰ ਨੇ ਕੱਲ ਇੱਕ ਮੁਜ਼ਾਹਰਾ ਜਿਹੜਾ ਹੈਗਾ ਉਹ ਐਸਐਸਪੀ ਦਫ਼ਤਰ ਦੇ ਸਾਹਮਣੇ ਕੀਤਾ ਸੀ ਕਿ ਇੱਕੀ ਤਰੀਕ ਦੀ ਘਟਨਾ ਦਾ ਲੈ ਕੇ ਅੱਜ ਕਿੰਨੀ ਤਰੀਕ ਹੋ ਗਈ ਆ?
ਜੀ
ਦਸ ਗਿਆਰਾਂ ਤਰੀਕ ਹੋ ਗਈ ਆ, ਦਸ ਤਰੀਕ ਹੋ ਗਈ ਆ, ਅੱਜ ਤੱਕ ਇੱਕ ਵਿਅਕਤੀ ਦੇ ਜਿਹੜਾ ਹੈਗਾ ਮਲਟੀਪਲ ਸੱਟਾਂ ਹੋਣ ਔਰ ਤੁਸੀਂ ਉਸ ਦੀ ਅੱਜ ਤੱਕ ਐਫ ਆਈ ਆਰ ਨਹੀਂ ਦਰਜ ਕੀਤੀ।
ਹਾਂ ਦਸ ਹਾਂ ਦਸ ਤਰੀਕ ਹੋ ਜੀ। ਕੀ ਅਪੀਲ ਕਰਦੇ ਹੋ ਤੁਸੀਂ?
ਮੈਂ ਅਪੀਲ ਇਹ ਕਰਦਾ ਹੈਗਾ ਕਿ ਕਿਉਂ ਲੋਕਾਂ ਨੂੰ ਪਿਸ ਰਹੇ ਹੈਗੇ ਆ ਤੁਸੀਂ। ਦੇਖੋ, ਸਿਆਸਤ ਹੁੰਦੀ ਹੈ ਜਿਹੜੀ ਉਹ ਉਹ ਪੋਜ਼ਿਟਿਵਲੀ ਵੀ ਹੋ ਸਕਦੀ ਹੈ, ਤੁਸੀਂ ਨੈਗੇਟਿਵਲੀ ਦੂਸਰਿਆਂ ਨੂੰ ਦਬਾ ਕੇ ਤੁਸੀਂ ਜਿਹੜਾ ਹੈਗਾ ਜਾਂ ਡਰਾ ਕੇ ਆਪਣੇ ਨਾਲ ਨਹੀਂ ਲਾ ਸਕਦੇ, ਤੁਸੀਂ ਉਹਨਾਂ ਨੂੰ ਪਿਆਰ ਨਾਲ ਵੀ ਲਾ ਸਕਦੇ ਆ। ਤੁਸੀਂ ਲੋਕਾਂ ਨੂੰ ਕੁੱਟ ਕੇ ਜਿਹੜਾ ਹੈਗਾ ਉਹਨਾਂ ਦੀਆਂ ਵੋਟਾਂ ਨਹੀਂ ਲੈ ਸਕਦੇ।
ਬਿਲਕੁਲ,
ਉੱਥੇ ਸਵਾਦ ਕੀ ਆਇਆ? ਜਿੱਤ ਫੇਰ ਉਹ ਜਿਹੜਾ ਹੈਗਾ ਆਪੋਨੈਂਟ ਜਿਹੜਾ ਹੈਗਾ ਲੇਡੀ ਆ ਜਿਹੜੀ, ਉਹ ਜਿੱਤ ਗਈ, ਜਿਹਦੇ ਦਿਓਰ ਨੂੰ ਉਹਨਾਂ ਨੇ ਕੁੱਟਮਾਰ ਕੀਤੀ, ਉਹਦੀ ਭਰਜਾਈ ਜਿਹੜੀ ਹੈਗੀ ਆ ਉਸ ਇਲੈਕਸ਼ਨ ਦੇ ਵਿੱਚ ਜਿੱਤ ਗਈ।
ਹਾਂਜੀ
ਤੇ ਫਿਰ ਇਹਦਾ ਮਤਲਬ ਲੋਕਾਂ ਦਾ ਜਿਹੜਾ ਹੈਗਾ ਆ, ਤੁਸੀਂ ਪਿੱਛੇ ਦੇਖਿਆ ਹੋਣਾ ਆ ਬਸੀ ਪਠਾਣਾ ਦੇ ਵਿੱਚ ਇਲੈਕਸ਼ਨ ਹੋਈ ਸੀ, ਉਸ ਦੇ ਵਿੱਚ ਜਿਹੜਾ ਵਿਅਕਤੀ ਇਲੈਕਸ਼ਨ ਲੜ ਰਿਹਾ ਸੀ ਉਸ ਵਿਅਕਤੀ ਦੇ ਉੱਤੇ ਐਫ ਆਈ ਆਰ ਦਰਜ ਝੂਠੀ ਕੀਤੀ ਗਈ।
ਜੀ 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 ਜੀ
ਝੂਠੀ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਉਸ ਵਿਅਕਤੀ ਨੂੰ ਬਕਾਇਦਾ ਅਹ, ਜਿਹੜਾ ਹੈਗਾ ਉਹ ਆਪਣੀ ਜਿਹੜੀ ਹੈਗੀ ਹੈ ਕਨਵੈਸਿੰਗ ਨਹੀਂ ਕਰ ਸਕੇ। ਫੇਰ ਵੀ ਉਹ ਇੰਨੀਆਂ ਵੋਟਾਂ ਤੇ ਜਿੱਤਿਆ ਜਿੰਨੀਆਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਪਈਆਂ ਤੱਕ ਨਹੀਂ।
ਜੀ ਜੀ ਸੋ ਦੋਸਤੋ, ਇਹ ਸੀ ਸਾਡੇ ਨਾਲ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਫਤਿਹਗੜ੍ਹ ਸਾਹਿਬ ਤੋਂ ਅਮਰਜੀਤ ਸਿੰਘ ਧਾਰਨੀ ਜੀ, ਜਿਨ੍ਹਾਂ ਨੇ ਵਡਾਲਾ ਸਾਹਿਬ ਦੇ ਬਿਆਨ ਦੀ ਬੜੀ ਹੀ ਨਿੰਦਿਆ ਕੀਤੀ ਤੇ ਉਹਨਾਂ ਨੇ ਇਹ ਵੀ ਅਪੀਲ ਕੀਤੀ ਵੀ ਜੋ ਇਹ ਵਕੀਲ ਨਾਲ ਧੱਕਾ ਮੁੱਕੀ ਜਾਂ ਉਸ ਤੇ ਹਮਲਾ ਹੋਇਆ, ਉਹਦੀ ਕਾਰਵਾਈ ਕੀਤੀ ਹੈ। ਮੈਂ ਪਾਰਸ ਗੌਤਮ, India news, cameraman Nitish Gautam.